ਲੁਧਿਆਣਾ ਕਿਉਂਕਿ ਇਹਨਾਂ ਸਾਰੀ ਦੇ ਸਾਰੀਆਂ ਛਿਆਲੀ ਸ਼ਹਿਰਾਂ ਜਿੱਥੇ ਕਿ ਚੋਣਾਂ ਹੋ ਰਹੀਆਂ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ। ਪਚਾਨਵੇਂ ਵਾਰਡਸ ਨੇ ਇੱਥੇ, ਇੰਡਸਟਰੀਅਲ ਹੱਬ ਹੈ ਔਰ ਪੰਜਾਬ ਦੀ ਦਾ ਦਿਲ ਹੈ ਲੁਧਿਆਣਾ। ਸੋ ਉਸ ਕਰਕੇ ਇਹ ਕਾਰਪੋਰੇਸ਼ਨ ਹੈ ਜਿਹੜੀ ਉਹ ਹਰ ਪੱਖੋਂ ਬਹੁਤ ਇੰਪੋਰਟੈਂਟ ਬਣ ਜਾਂਦੀ ਹੈ, ਸਿਰਫ ਆਮ ਆਦਮੀ ਪਾਰਟੀ ਦੇ ਲਈ ਨਹੀਂ, ਸਰਕਾਰ ਲਈ ਔਰ ਸਮੁੱਚੇ ਪੰਜਾਬ ਦੇ ਲਈ ਵੀ। ਸੋ ਅੱਜ ਕਿਉਂਕਿ ਇੰਡਸਟਰੀ ਦਾ ਹੱਬ ਹੈ ਔਰ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ, ਅਸੀਂ ਪੰਜ ਗਰੰਟੀਆਂ, ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਕੰਮ ਦੇ ਨੂੰ ਫੋਕਸਡ ਅਸੀਂ ਗੱਲ ਕਰਦੇ ਹਾਂ, ਕੈਂਪੇਨ ਕਰਦੇ ਹਾਂ। ਅਸੀਂ ਗਰਾਊਂਡ ਤੋਂ ਪੁੱਛ ਕੇ ਪੰਜ ਗਰੰਟੀਆਂ ਨੇ ਜਿਹੜੀਆਂ ਅੱਜ ਉਹ ਲੁਧਿਆਣਾ ਦੇ ਲਈ ਜਾਰੀ ਕਰਨ ਜਾ ਰਹੇ ਹਾਂ ਕਿ ਜੇ ਲੁਧਿਆਣਾ ਦੇ ਪਚਾਨਵੇਂ ਵਾਰਡਾਂ ਦੇ ਜੋ ਲੋਕ ਨੇ, ਵਸਿੰਦੇ ਨੇ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਦੇਣਗੇ ਜਦੋਂ ਇੱਕੀ ਤਾਰੀਖ ਨੂੰ ਔਰ ਸਾਡੀ ਬਹੁਮਤ ਦੇ ਨਾਲ ਮੇਅਰ ਬਣ ਜਾਏਗਾ, ਜਿਸ ਦਿਨ ਲੁਧਿਆਣਾ ਇੰਸਟਾਲ ਆਮ ਆਦਮੀ ਪਾਰਟੀ ਦੇ ਮੇਅਰ ਨੂੰ ਕਰ ਦੇਗਾ, ਉਸ ਦਿਨ ਤੋਂ ਹੀ ਇਹਨਾਂ ਪੰਜੇ ਗਰੰਟੀਜ਼ ਦੇ ਉੱਪਰ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ ਔਰ ਸਾਰੇ ਦੇ ਸਾਰੇ ਵਰਗਾਂ ਨੂੰ, ਹਰ ਸੈਕਸ਼ਨ ਨੂੰ, ਹਰ ਪ੍ਰੋਬਲਮ ਨੂੰ ਅਸੀਂ ਇਹਦੇ ਵਿੱਚ ਐਡਰੈਸ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਸੋ ਸਾਥੀਓ, ਸਭ ਤੋਂ ਪਹਿਲਾ ਔਰ ਵੱਡਾ ਮਸਲਾ ਜਿਹੜਾ ਉਹ ਲੁਧਿਆਣਾ ਦੇ ਵਿੱਚ ਬੁੱਢੇ ਦਰਿਆ ਦਾ ਹੈ। ਬੁੱਢੇ ਦਰਿਆ ਜੋ ਕਿ ਦਰਿਆ ਤੋਂ ਨਾਲਾ ਬਣ ਚੁੱਕੇ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਅਣਗਹਿਲੀਆਂ ਔਰ ਨਲਾਇਕੀਆਂ ਦੀ ਵਜ੍ਹਾ ਕਰਕੇ, ਉਹਨੂੰ ਉਹਦੀ ਮੁੜ ਜੋ ਸੁਰਜੀਤੀ ਦੇ ਲਈ, ਉਹਦੀ ਮੁੜ ਸ਼ਾਨ ਦੀ ਬਹਾਲੀ ਦੇ ਲਈ ਵੱਡੇ ਪੱਧਰ ਦੇ ਉੱਪਰ ਕੰਮ ਜਿੱਥੇ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਪਿਛਲੇ ਢਾਈ ਸਾਲਾਂ ਤੋਂ, ਉੱਥੇ ਕਿਉਂਕਿ ਕਾਰਪੋਰੇਸ਼ਨ ਮੁੱਢ ਹੁੰਦਾ, ਸੈਲਫ ਗਵਰਨਮੈਂਟ ਹੁੰਦੀ ਹੈ ਕਾਰਪੋਰੇਸ਼ਨ, ਸੋ ਉਹਦੇ ਵੱਲੋਂ ਵੀ ਪ੍ਰਯਾਸ ਨੇ ਜਿਹੜੇ ਉਹ ਕੀਤੇ ਜਾਣਗੇ ਔਰ ਉਹਦੇ 'ਚ ਇੱਕ multi layered, multi cornered three sixty degrees plan ਹੈ ਜਿਹੜਾ ਉਹਦੇ ਉੱਪਰ ਕੰਮ ਹੈ ਜਿਹੜਾ ਆਲਰੇਡੀ ਸਰਕਾਰ ਦੇ ਵਿੱਚ ਚੱਲ ਰਿਹਾ ਹੈ, ਪਰ ਉਹ ਸੰਭਵ ਸਾਰਾ ਕੁਝ ਉਦੋਂ ਹੋ ਸਕੂਗਾ ਜਦੋਂ ਕਾਰਪੋਰੇਸ਼ਨ ਦੇ ਵਿੱਚ ਮੇਅਰ ਔਰ ਬਹੁਮਤ ਜਿਹੜਾ ਆਮ ਆਦਮੀ ਪਾਰਟੀ ਦਾ ਹੋਊਗਾ, ਕਿਉਂਕਿ ਇਨ ਲਾਈਨ ਹੈ ਜਿਹੜੀ ਉਹ ਪੂਰੀ ਦੀ ਪੂਰੀ ਲੀਡਰਸ਼ਿਪ ਹੋਏਗੀ ਔਰ ਉਹਦੇ ਨਾਲ ਕੰਮ ਦੀ ਸਪੀਡ ਹੈ ਜਿਹੜੀ ਉਹ ਹੋਰ ਹੋ ਸਕੇਗੀ। ਔਰ ਇਹਦੇ ਨਾਲ ਨਾਲ ਬੁੱਢੇ ਦਰਿਆ ਦੇ ਨਾਲ ਨਾਲ ਉਹਦੇ ਜਿਹੜੇ ਕਿਨਾਰਿਆਂ ਤੇ ਨੇ ਜਿਹੜੀ ਸੜਕ ਹੈ ਉਹ ਬਣਾਈ ਜਾਏਗੀ। ਤੁਸੀਂ ਦੇਖਿਆ ਹੋਵੇਗਾ ਪਿਛਲੇ ਤਕਰੀਬਨ ਡੇਢ ਦੋ ਸਾਲ ਤੋਂ ਚਾਰੇ ਹਲਕਿਆਂ ਦੇ ਵਿੱਚ, ਪੱਪੀ ਜੀ ਦੇ ਵੀ, ਬੱਗਾ ਜੀ ਦੇ, ਭੋਲਾ ਜੀ ਦੇ, ਸਾਰੇ ਹਲਕਿਆਂ ਦੇ ਵਿੱਚ ਸੜਕਾਂ ਬਣਾਉਣ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ, ਪਰ ਉਹਨੂੰ ਹੋਰ ਸਪੀਡ ਅਪ ਕਰਕੇ ਹੰਡਰਡ ਪਰਸੈਂਟ ਕੰਪਲੀਟ ਹੈ ਜਿਹੜਾ ਉਹ ਦੋਨੋਂ ਪਾਸੇ ਕੀਤਾ ਜਾਏਗਾ। ਇਹ ਇਹ ਸਾਡੀ ਗਾਰੰਟੀ ਹੈ ਔਰ ਇਹਦੇ ਨਾਲ ਟ੍ਰੈਫਿਕ ਦੀ ਜੋ ਮੇਜਰ ਸਮੱਸਿਆ ਹੈ ਉਹ ਲੁਧਿਆਣੇ ਸ਼ਹਿਰ ਦੀ ਕਾਫੀ ਹੱਦ ਤੱਕ ਹੈ ਜਿਹੜੀ ਉਹ ਹੱਲ ਹੋ ਜਾਏਗੀ। ਇਸੇ ਤਰੀਕੇ ਪੋਲਿਊਸ਼ਨ ਕਿਉਂਕਿ ਬਹੁਤ ਜ਼ਿਆਦਾ ਹੈ ਲੁਧਿਆਣਾ ਦੇ ਵਿੱਚ, ਔਰ ਕਿਉਂਕਿ ਪੋਪੂਲੇਸ਼ਨ ਵੀ ਹੈ, ਇੰਡਸਟਰੀ ਵੀ ਹੈ, ਪੋਲਿਊਸ਼ਨ ਬਹੁਤ ਜ਼ਿਆਦਾ ਹੋ ਜਾਂਦਾ ਹੈ। ਸੋ ਉਸ ਚੀਜ਼ ਨੂੰ ਕੁਝ ਹੱਦ ਤੱਕ ਠੱਲ ਪਾਉਣ ਦੇ ਲਈ ਸੌ ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਉਹ ਪਾਈਆਂ ਜਾਣਗੀਆਂ, ਔਰ ਉਹਦੇ ਜਿਹੜੇ ਚਾਰਜਿੰਗ ਸਟੇਸ਼ਨਸ ਨੇ, ਜਿਹੜੇ ਡਿਪੋਜ਼ ਨੇ, ਉਹ ਬਣਾਏ ਜਾਣਗੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਟ੍ਰੈਫਿਕ ਦੀ, ਟਰਾਂਸਪੋਰਟੇਸ਼ਨ ਦੀ ਔਰ ਪੋਲਿਊਸ਼ਨ ਦੀ ਕਾਫੀ ਹੱਦ ਤੱਕ ਠੱਲ ਹੈ ਜਿਹੜੀ ਉਹ ਇਹਦੇ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਪਏਗੀ, ਔਰ ਲੋਕਾਂ ਨੂੰ ਕਾਫੀ ਸਹੂਲਤ ਇਹਦੇ ਜ਼ਰੀਏ ਮਿਲੇਗੀ। ਔਰ ਵੈਸੇ ਵੀ ਕਲੀਨ ਔਰ ਗ੍ਰੀਨ ਐਨਰਜੀ ਦੇ ਉੱਪਰ ਚੱਲਣ ਵਾਲੀਆਂ ਜਿਹੜੀ ਟਰਾਂਸਪੋਰਟੇਸ਼ਨ ਹੈ, ਉਹ ਅੱਜ ਦੁਨੀਆ ਭਰ ਦੇ ਵਿੱਚ ਪ੍ਰਚਲਿਤ ਹੋ ਰਹੀ ਹੈ। ਸੋ ਲੁਧਿਆਣਾ ਵੀ ਇੱਕ ਤਰੀਕੇ ਨਾਲ ਉਹਦਾ ਮਾਡਲ ਸ਼ਹਿਰ ਹੈ ਜਿਹੜਾ ਉਹ ਬਣਾਇਆ ਜਾਏਗਾ। ਇਸੇ ਤਰੀਕੇ ਸੌ ਕਰੋੜ ਸੌ ਪਰਸੈਂਟ ਸੀਵਰੇਜ ਦਾ ਪ੍ਰਬੰਧ ਹੋਵੇ ਇੱਥੇ, ਉਹਦੇ ਵਾਸਤੇ ਜੋ ਕੰਮ ਹੈ ਉਹ ਕੀਤਾ ਜਾਏਗਾ। ਹੁਣ ਵੀ ਹੈ, ਪਰ ਕਾਫੀ ਜਗ੍ਹਾ ਦੇ ਉੱਪਰ ਕਈ ਪਾਕਟਸ ਨੇ ਜਿੱਥੇ ਇਹ ਦਿੱਕਤ ਆਉਂਦੀ ਹੈ ਸੀਵਰੇਜ ਦੀ ਗਾਹੇ ਬਗਾਹੇ, ਔਰ ਜੋ ਕੂੜੇ ਦਾ ਪ੍ਰਬੰਧਨ ਹੈ ਉਹਦੀ ਵੀ ਕਾਫੀ ਦਿੱਕਤ ਕਈ ਜਗ੍ਹਾ ਤੇ ਦਰਪੇਸ਼ ਆਉਂਦੀ ਹੈ, ਸੁਣਨ ਨੂੰ ਮਿਲਦਾ ਇਹ। ਸੋ ਉਹਦਾ ਹੰਡਰਡ ਪਰਸੈਂਟ ਜਿਹੜਾ ਕਲੈਕਸ਼ਨ ਦਾ, ਉਹਦੀ ਰੈਮੀਡੀਫਿਕੇਸ਼ਨ ਦਾ ਔਰ ਉਹਨੂੰ ਉਹਦੀ ਡਿਸਪੋਜ਼ਲ ਦਾ ਹੰਡਰਡ ਪਰਸੈਂਟ ਇੱਕ ਤਿੰਨ ਸੌ ਸੱਠ ਡਿਗਰੀਜ਼ ਪ੍ਰੋਗਰਾਮ ਹੈ ਜਿਹੜਾ ਪਲਾਨ ਹੈ ਉਹ ਉਲੀਕਿਆ ਜਾ ਰਿਹਾ ਹੈ ਸਰਕਾਰ ਦੇ ਪੱਧਰ ਦੇ ਉੱਪਰ। ਇਹਦੇ ਉੱਪਰ ਕੰਮ ਚੱਲ ਰਿਹਾ ਔਰ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ, ਕਿਉਂਕਿ ਗਰਾਊਂਡ ਦੇ ਉੱਪਰ ਕਾਰਪੋਰੇਸ਼ਨ ਨੇ ਹੀ ਮਤਾ ਜਦੋਂ ਪਾਉਣਾ ਤੇ ਫੇਰ ਹੀ ਕੰਮ ਨੇ ਜਿਹੜੇ ਉਹ ਉਹ ਸਟੇਟ ਗਵਰਨਮੈਂਟ ਤੋਂ ਲੈ ਕੇ ਥੱਲੇ ਤੱਕ ਉਹਦੀ ਐਗਜ਼ੀਕਿਊਸ਼ਨ ਹੈ ਜਿਹੜੀ ਉਹ ਫਾਸਟ ਹੋ ਜਾਣੀ ਹੈ। ਇਸੇ ਤਰੀਕੇ ਸਾਥੀਓ, ਇੱਕ ਲੁਧਿਆਣਾ ਦੇ ਵਿੱਚ ਸੌ ਪਰਸੈਂਟ ਸਾਫ਼ ਪੀਣ ਵਾਲਾ ਪਾਣੀ, ਹੁਣ ਤੁਸੀਂ ਵੀ ਦੇਖਿਆ ਹੋਵੇਗਾ ਸ਼ਾਇਦ ਕਈ ਵਾਰੀ ਤੁਸੀਂ ਮੀਡੀਆ ਵਾਲੇ ਸਾਥੀਆਂ ਨੇ ਚੱਕਿਆ ਹੋਵੇਗਾ ਕਿ ਕਿਉਂਕਿ ਪਾਈਪਲਾਈਨਸ ਨੇ ਬਹੁਤ ਪੁਰਾਣੀਆਂ ਹੋ ਚੁੱਕੀਆਂ ਪਿਛਲੀਆਂ ਸਰਕਾਰਾਂ ਦੇ ਸਮੇਂ, ਉਹਦੇ ਉੱਪਰ ਜ਼ਿਆਦਾ ਕੰਮ ਨਹੀਂ ਹੋਇਆ। ਉਹ ਸਾਰੇ ਪ੍ਰੋਸੈਸ ਨੂੰ ਔਰ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਜੋ ਤਕਰੀਬਨ ਇੱਕ ਸੌ ਤੀਹ ਬੱਤੀ ਦੇ ਕਰੀਬ ਜੋ ਜੋ ਪਾਣੀ ਦੇ ਪੀਣ ਵਾਲੇ ਪਾਣੀ ਦੇ ਪੁਆਇੰਟਸ ਹੈਗੇ, ਉਹਨਾਂ ਨੂੰ ਸ਼ਿਫਟ ਹੰਡਰਡ ਪਰਸੈਂਟ ਕੀਤਾ ਜਾਏਗਾ ਗਰਾਊਂਡ ਵਾਟਰ ਦੇ ਉੱਪਰ। ਗਰਾਊਂਡ ਵਾਟਰ ਤੋਂ ਜਿਹੜੇ ਪਾਣੀ ਹੈ ਉਹ ਆਏਗਾ, ਔਰ ਉਹਦੇ ਨਾਲ ਨਾਲ ਜਿਹੜੀ ਸਿੱਧਵਾਂ ਕਨਾਲ ਤੋਂ ਪਾਣੀ ਆਉਣਾ, ਤਕਰੀਬਨ ਪੰਦਰਾਂ ਸੌ ਕਰੋੜ ਦਾ ਪ੍ਰੋਜੈਕਟ ਹੈ ਇਹ, ਔਰ ਬਾਰਾਂ ਸੌ ਟਿਊਬਵੈਲਸ ਨੂੰ ਉਹ ਰਿਪਲੇਸ ਕਰੇਗਾ ਤਾਂ ਕਿ ਗਰਾਊਂਡ ਵਾਟਰ ਵੀ ਬਚ ਸਕੇ ਔਰ ਸਿੱਧਵਾਂ ਕਨਾਲ ਤੋਂ ਸਾਫ਼ ਪਾਣੀ ਲੈ ਕੇ ਉਹਨੂੰ ਟਰੀਟ ਕਰਕੇ ਲੋਕਾਂ ਦੇ ਇਕੱਲੇ ਇਕੱਲੇ ਘਰ ਤੱਕ ਪਹੁੰਚਾਇਆ ਜਾਵੇ। ਸੋ ਇਹ ਇਹ ਇੱਕ ਪ੍ਰਾਇਓਰਿਟੀ ਦੇ ਉੱਪਰ ਕਾਰਪੋਰੇਸ਼ਨ ਬਣਨ ਉਪਰੰਤ ਕੀਤਾ ਜਾਏਗਾ। ਔਰ ਇਹਦੇ ਨਾਲ ਹੀ ਟ੍ਰੈਫਿਕ ਦੀ ਵੱਡੇ ਪੱਧਰ ਦੇ ਉੱਪਰ ਸਮੱਸਿਆ ਹੈ। ਆਮ ਆਦਮੀ ਪਾਰਟੀ ਦਾ ਪਲਾਨ ਹੈ ਕਿ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ ਉਸ ਦਿਨ ਤੋਂ ਹੀ ਕੰਮ ਸ਼ੁਰੂ ਹੋਏਗਾ ਕਿ ਡੀਕੰਜੈਸਟ ਹੈ ਜਿਹੜਾ ਉਹ ਲੁਧਿਆਣਾ ਨੂੰ ਕੀਤਾ ਜਾਵੇ। ਜੋ ਮੌਜੂਦਾ ਬੱਸ ਸਟੈਂਡ ਹੈ, ਉਹਨੂੰ ਇੰਟਰਸਟੇਟ ਬੱਸ ਸਟੈਂਡ ਬਣਾ ਕੇ ਚਾਰ ਜਿਹੜੇ I S B T ਨੇ, ਇੰਟਰਸਟੇਟ ਬੱਸ ਸਟੈਂਡ ਇੰਟਰਸਿਟੀ ਸ਼ਹਿਰ ਵਾਲੇ ਨੂੰ ਬਣਾਇਆ ਜਾਏਗਾ ਤੇ ਬਾਕੀ ਜਿਹੜੇ ਨਵੇਂ ਚਾਰ ਨੇ ਉਹਨਾਂ ਨੂੰ ਇੰਟਰਸਟੇਟ ਬੱਸ ਸਟੈਂਡ ਬਣਾ ਕੇ, ਤਾਂ ਕਿ ਜਿੰਨੀ ਸਮੱਸਿਆ ਹੈ ਟ੍ਰੈਫਿਕ ਦੀ ਲੁਧਿਆਣੇ ਦੇ ਵਿੱਚ, ਉਹਨੂੰ ਵੱਡੇ ਪੱਧਰ ਦੇ ਉੱਪਰ ਹੱਲ ਕੀਤਾ ਜਾਵੇ। ਔਰ ਇਸੇ ਦੇ ਨਾਲ ਤਾਜਪੁਰ ਰੋਡ ਤੋਂ ਸਿਟੀ ਸਾਊਥ ਸਿਟੀ ਤੱਕ ਦਰਿਆ ਦੇ ਕੰਢੇ ਜਿਹੜੇ ਸੜਕ ਦਾ ਨਿਰਮਾਣ ਹੈ ਉਹ ਕੀਤਾ ਜਾਵੇ, ਤਾਂ ਕਿ ਇੱਕ ਫਲੋ ਆਫ ਟ੍ਰੈਫਿਕ ਬਾਹਰ ਦੀ ਬਾਹਰ ਹੈ ਜਿਹੜਾ ਉਹ ਹੋ ਜੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਕਾਫੀ ਜ਼ਿਆਦਾ ਲੁਧਿਆਣਾ ਸ਼ਹਿਰ ਟ੍ਰੈਫਿਕ ਦੇ ਪੱਖੋਂ ਕਾਫੀ ਡੀਕੰਜੈਸਟ ਹੋ ਜਾਏਗਾ, ਜਿਹੜਾ ਕਿ ਮੈਂ ਸਮਝਦਾ ਕਿ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਇੱਕ ਬਿਹਤਰੀਨ ਫੈਸਲਾ ਔਰ ਸਟੈਪ ਹੋਏਗਾ, ਇੱਕ ਬਿਹਤਰੀ ਹੋਏਗੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਕਿਉਂਕਿ ਪੋਲਿਊਸ਼ਨ ਵੱਲੋਂ ਵੀ ਔਰ ਟਰਾਂਸਪੋਰਟੇਸ਼ਨ ਵੱਲੋਂ ਵੀ ਹਰ ਪੱਖੋਂ ਹੈ ਜਿਹੜਾ ਮੈਂ ਸਮਝਦਾ ਕਿ ਲੁਧਿਆਣੇ ਨੂੰ ਆਪਾਂ ਜੇ ਕਹੀਏ ਵੀ ਪੰਜਾਬ ਦਾ ਦੀ ਰਾਜਧਾਨੀ ਜਾਂ ਪੰਜਾਬ ਦਾ ਦਿਲ ਹੈ, ਉਹ ਤਾਂ ਹੀ ਕਹਿ ਸਕਾਂਗੇ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਆਪਾਂ ਜਦੋਂ ਸਮੇਂਬੱਧ ਤਰੀਕੇ ਦੇ ਨਾਲ ਆਪਾਂ ਇੰਪਲੀਮੈਂਟ ਕਰਾਂਗੇ। ਸੋ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ, ਕਿਉਂਕਿ ਸਾਡੀ ਜਿਹੜੀ ਰਾਜਨੀਤੀ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਆਮ ਆਮ ਆਦਮੀ ਪਾਰਟੀ ਦੀ, ਕਿ ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣ ਜਾਂਦੀ ਹੈ ਲੁਧਿਆਣਾ ਦੇ ਵਿੱਚ, ਮੇਅਰ ਇੰਸਟਾਲ ਹੋ ਜਾਂਦੇ ਨੇ, ਪਹਿਲੇ ਦਿਨ ਕੀ ਪਹਿਲੇ ਘੰਟੇ ਤੋਂ ਹੀ ਇਹਨਾਂ ਪੰਜਾਂ ਪ੍ਰੋਜੈਕਟਸ ਦੇ ਉੱਪਰ, ਪੰਜਾਂ ਗਾਰੰਟੀਆਂ ਦੇ ਉੱਪਰ ਕੰਮ ਕਰਨਾ ਸ਼ੁਰੂ ਕਰਾਂਗੇ। ਔਰ ਪੰਜ ਸਾਲ ਦੀ ਟੈਨਿਓਰ ਤੋਂ ਵੀ ਪਹਿਲਾਂ ਦੋ ਸਾਲਾਂ ਦੇ ਵਿੱਚ ਵਿੱਚ ਹੀ ਸਾਡਾ ਟਾਰਗੇਟ ਹੈ ਕਿ ਇਹਨਾਂ ਵਿੱਚੋਂ ਮੈਜੋਰਿਟੀ ਕੰਮ ਨੇ ਜਿਹੜੇ ਉਹ ਕਰ ਦਿੱਤੇ ਜਾਣਗੇ। ਸੋ ਮੇਰਾ ਲੁਧਿਆਣਾ ਵਾਸੀਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅਪੀਲ ਹੈ ਕਿ ਤੁਸੀਂ, ਕਿਉਂਕਿ ਕੰਮ ਦੀ ਐਗਜ਼ੀਕਿਊਸ਼ਨ ਉਹਦੀ ਫਾਸਟ ਹੋਣੀ ਹੈ ਜਦੋਂ ਉੱਪਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਐਮਐਲਏ ਸਾਹਿਬਾਨ ਤੁਹਾਡੇ ਸਾਰੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ, ਔਰ ਜਦੋਂ ਐਮਸੀ ਔਰ ਮੇਅਰ ਵੀ ਇੱਕੋ, when when power is aligned in in one line, ਤੇ ਉਹਦੇ ਨਾਲ ਕੰਮ ਜਿਹੜੇ ਨੇ ਉਹ ਬਿਹਤਰ ਤਰੀਕੇ ਨਾਲ ਸਪੀਡ ਅਪ ਨੇ ਜਿਹੜੇ ਉਹ ਹੋ ਜਾਂਦੇ ਨੇ। ਨਹੀਂ ਕਈ ਵਾਰੀ ਰਾਜਨੀਤੀ ਹੈ ਜਿਹੜੀ ਉਹ ਦੂਜੀਆਂ ਰਵਾਇਤੀ ਪਾਰਟੀਆਂ ਦੀ ਸੋਚ, ਰਾਜਨੀਤੀ ਜਿਹੜੇ ਇੰਟਰਸਟ ਨੇ, ਰਾਜਨੀਤਿਕ ਇੰਟਰਸਟ ਨੇ, ਉਹ ਭਾਰੂ ਹੋ ਜਾਂਦੇ ਨੇ ਲੋਕਾਂ ਦੇ ਇੰਟਰਸਟ ਨਾਲੋਂ। ਸੋ ਉਸ ਚੀਜ਼ ਨੂੰ ਅਵੋਇਡ ਕਰਨ ਦੇ ਲਈ ਮੇਰੀ ਸਾਰੇ ਲੁਧਿਆਣੇ ਵਾਸੀਆਂ ਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਹੰਭਲਾ ਮਾਰੋ, ਇੱਕੀ ਤਾਰੀਖ ਨੂੰ ਮੈਜੋਰਿਟੀ ਦੇ ਨਾਲ ਤੁਸੀਂ ਆਪਣੇ ਐਮਸੀ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਤਾਓ, ਤਾਂ ਕਿ ਜੋ ਇੱਕ ਵਿਜ਼ਨ, ਇੱਕ ਸੋਚ, ਇੱਕ ਮਨਸ਼ਾ, ਇੱਕ ਨੀਅਤ, ਇੱਕ ਟੀਚਾ ਲੈ ਕੇ ਅਸੀਂ ਚੱਲੇ ਮਾਨ ਸਾਹਿਬ ਦੀ।